ਜਾਣਾ ਸੀ ਛੋਟੇ ਘੱਲੂਘਾਰਾ ਸਾਹਿਬ, ਪਹੁੰਚ ਗਏ ਅਜੂਬੇ। ਜਦੋਂ ਅਜੂਬੇ ਵਿਜ਼ਿਟ ਕੀਤਾ ਤਾਂ ਆ ਜਿਹੜੇ ਬੁੱਤ ਬਣੇ ਸੀ, ਇਹਨਾਂ ਨੂੰ ਵੇਖ ਕੇ ਸੱਚੀ ਹੀ ਮਨ ਭਾਵੁਕ ਹੋ ਗਿਆ। ਤੇ ਅਸੀਂ ਕੀ ਕਰ ਰਹੇ ਹਾਂ? ਉਹ ਸਾਡੇ ਲਈ ਸ਼ਹੀਦੀਆਂ ਦੇ ਕੇ ਗਏ, ਲੜੇ, ਕਈ ਮਾਵਾਂ ਦੀਆਂ ਕੁੱਖਾਂ ਐਵੇਂ ਹੀ ਰੁਲ ਗਈਆਂ, ਕਈ ਬੱਚੇ ਨਸ਼ਿਆਂ ਦੇ ਵਿੱਚ ਪੈ ਗਏ ਤੇ ਕਈ ਗੈਂਗਸਟਰ ਬਣ ਗਏ ਤੇ ਕਈਆਂ ਨੂੰ ਇੱਦਾਂ ਹੀ ਮਾਰਿਆ ਜਾ ਰਿਹਾ ਹੈ। ਸੱਚੀ ਬਹੁਤ ਹੀ ਮਨ ਭਾਵੁਕ ਹੋਇਆ। ਤੇ ਜਦੋਂ ਅਸੀਂ ਬਾਹਰ ਆਏ ਤਾਂ ਇੱਕ ਡੋਗ ਵੇਖਿਆ ਜੋ ਕਿ ਬਹੁਤ ਹੀ ਦਰਦ ਦੇ ਵਿੱਚ ਸੀ, ਜਿਸ ਦਾ ਪੈਰ ਨਾਲੋਂ ਬਿਲਕੁਲ ਹੀ ਲੱਥ ਚੁੱਕਿਆ ਸੀ, ਉਹਦੀ ਹੱਡੀ ਟੁੱਟ ਚੁੱਕੀ ਸੀ, ਬਿਲਕੁਲ ਹੀ ਮਾੜਾ ਜਿਹਾ ਹੀ ਨਾਲ ਜੁੜਿਆ ਹੋਇਆ ਸੀ। ਤੇ ਇਹ ਆ ਕੇ ਮੈਂ ਇਹਨਾਂ ਨੂੰ ਦੱਸਿਆ ਕਿ ਆਹ ਦੇਖੋ ਕਿ ਡੋਗ ਕਿੰਨੀ ਤਕਲੀਫ ਦੇ ਵਿੱਚ ਆ। ਤੇ ਇਹ ਅਗਲੇ ਦਿਨ ਆਏ ਤੇ ਇੱਥੋਂ ਦੇ ਕਰਮਚਾਰੀਆਂ ਨੇ ਵੀ ਥੋੜ੍ਹਾ ਬਹੁਤਾ ਸਾਥ ਦਿੱਤਾ ਤੇ ਉਹਨਾਂ ਨੇ ਇਸ ਨੂੰ ਸੰਗਲੀ ਪਾਈ, ਸੰਗਲੀ ਪਾਉਣ ਤੋਂ ਬਾਅਦ ਮਾਊਥ ਕਵਰ ਪਾਇਆ ਤੇ ਫਿਰ ਇਹਨਾਂ ਨੇ ਗੱਡੀ ਦੇ ਵਿੱਚ ਬਿਠਾਇਆ, ਹੋਸਪਿਟਲ ਪੁੱਜੇ, ਇੰਜੈਕਸ਼ਨ ਲਾਏ, ਉੱਥੇ ਆਪਰੇਟ ਕਰਵਾਇਆ। ਇੰਜੈਕਸ਼ਨ ਇਸਨੇ ਬਹੁਤ ਹੀ ਮੁਸ਼ਕਲ ਦੇ ਨਾਲ ਲਗਾਇਆ ਸੀ, ਬਹੁਤ ਹੀ ਪਰੇਸ਼ਾਨ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਕੁੱਤੀ ਹੈਗੀ ਜਿਹੜੀ, ਜਿਹਦਾ ਉਹ ਪੈਰ ਨਾਲ ਅਟਕਿਆ ਹੋਇਆ ਸੀ ਤੇ ਆਪਾਂ ਉਹਦਾ ਉਹ ਪੈਰ ਲਹਾਇਆ, ਆਪਰੇਟ ਕਰਵਾਇਆ। ਤੇ ਆਪਰੇਟ ਕਰਾਉਣ ਤੋਂ ਬਾਅਦ ਫਿਰ ਸਾਨੂੰ ਪੱਟੀਆਂ ਵੀ ਕਰਵਾਉਣੀਆਂ ਪੈਂਦੀਆਂ ਸੀ। ਮੈਂ ਗਿਆ ਸੀ ਹਿਮਾਚਲ ਤੇ ਉਹ ਨਾਲ ਦਾ ਮੁੰਡਾ ਸੀ ਇੱਥੇ ਤੇ ਉਹਨੇ ਪੱਟੀ ਉਹਦੀ ਕਰਵਾਈ। ਬਟ ਹੁਣ ਇਵੇਂ ਆ ਕਿ ਮੁੰਡੇ ਦੀ ਡਿਊਟੀ ਲੱਗ ਗਈ ਆ ਤੇ ਉਹ ਮੈਨੂੰ ਕਹਿੰਦਾ ਬਾਈ ਮੈਂ ਤਾਂ ਤਿੰਨ ਚਾਰ ਦਿਨ ਆ ਨਹੀਂ ਹੋਣਾ। ਸੋ ਮੈਂ ਕਿਹਾ ਯਾਰ ਪੱਟੀ ਤਾਂ ਜ਼ਰੂਰੀ ਆ। ਹੁਣ ਮੈਂ ਜਾਂਦਾ ਪਿਆ, ਜਾ ਕੇ ਦੇਖਦੇ ਆ ਤੇ ਉਹ ਨੀਡ ਹੈਗੀ ਆ ਪੱਟੀ ਦੀ ਤੇ ਵੇਖਦੇ ਆ, ਕਰਦੇ ਆ ਜਾ ਕੇ, ਕਿਉਂਕਿ ਬਗਾਨੇ ਕੁੱਤੇ ਤੋਂ ਡਰ ਜਿਹਾ ਆਉਂਦਾ ਵਾ। ਉਹ ਤਾਂ ਚਲੋ ਉੱਥੇ ਰਹਿੰਦਾ ਸੀ ਤਾਂ ਉਹਨੂੰ ਆਪਣੇ ਕਰ ਲੈਂਦਾ ਹੁੰਦਾ ਸੀ, ਹਨਾ, ਕਾਬੂ ਕਰ ਲੈਂਦਾ ਸੀ, ਭੇਤ ਹੈਗਾ ਸੀ।
ਭੇਤ ਸੀਗਾ ਉਹਨੂੰ ਇੱਕ।
ਹੁਣ ਸਾਨੂੰ ਥੋੜਾ ਹੈਗਾ ਬਗਾਨੇ ਕੁੱਤੇ ਤੋਂ ਡਰ ਆਉਂਦਾ। ਵੈਸੇ ਤਾਂ ਮੈਂ ਨਾਲ ਲੈ ਕੇ ਗਿਆ ਸੀ ਉਹਨੂੰ, ਜਿੱਦਾਂ ਵੀ ਆ ਜਾ ਕੇ ਦੇਖਦੇ ਆ ਕਿਵੇਂ ਆ ਵਿਚਾਰੀ ਤੇ ਫਿਰ ਵੇਖਦੇ ਆ।
ਹੈਂ, ਲੱਭ ਗਈ? ਨਹੀਂ ਮਿਲੀ ਨਹੀਂ, ਪਤਾ ਨਹੀਂ ਕਿੱਧਰ ਦੀਆਂ ਸੈਰਾਂ ਕਰਨ ਚਲ ਗਈ ਆ। ਮੈਨੂੰ ਲੱਗਦਾ ਉੱਧਰ ਕਿਤੇ ਨਾ ਜਾ ਕੇ ਪਿੱਛੇ ਛਾਵੇਂ ਬੈਠੀ ਹੋਣੀ ਆ, ਜਿੱਧਰ ਦਰਖਤ ਵਗੈਰਾ ਵਾ। ਇੱਧਰ ਇੱਧਰ ਉੱਧਰ ਪਾਣੀ ਪੂਣੀ ਵੀ ਹੁੰਦਾ ਹੈ ਨਾ। ਕਿੱਥੇ ਬੈਠੀ ਆ ਤੂੰ? ਆ ਕੇ ਤੈਨੂੰ ਸਾਰੇ ਬਾਹਰ ਲੱਭਿਆ।
ਲੈ ਉਹਦੇ ਇੱਥੇ ਰਹਿਣ ਦੇ, ਇੱਥੇ ਰਹਿਣ ਦੇ, ਸੰਗਲੀ ਲਾ ਕੇ।
ਦਿਖਾਈ ਉਹਦਾ ਪੈਰ।
ਟਾਂਕੇ ਟੂੰਕੇ ਮੈਨੂੰ ਲੱਗਦਾ ਖਿਲਾਰੇ ਦੇ ਇਹਨੇ।
ਵਾਹਿਗੁਰੂ।
ਹੂੰ।
ਹੂੰ।
ਟਾਂਕੇ ਮੈਨੂੰ ਲੱਗਦਾ ਖਿਲਾਰੇ ਦੇ ਆ। ਲਾ ਦੇ, ਲਾ ਲਾ ਸੰਗਲੀ ਤੇ।
ਨਹੀਂ ਖਲਾਏ ਟਾਂਕੇ, ਲੱਗੇ ਦੇ ਹੀ ਆ।
ਹੂੰ।
ਨਹੀਂ ਲਾਉਣੀ ਹੱਥ ਮੈਂ, ਲੱਗੇ ਦੇ ਆ ਟਾਂਕੇ। ਸ਼ਦੈਨ, ਤੈਨੂੰ ਕਿੰਨਾ ਬਾਹਰ ਲੱਭਿਆ ਅਸੀਂ, ਪਸੀਨੋ ਪਸੀਨ ਹੋ ਗਿਆ। ਸੀਟੀਆਂ ਮਾਰਦੇ ਸੀ, ਤੈਨੂੰ ਪਤਾ ਨਹੀਂ ਕੀ ਲੱਗਦਾ। ਇੰਜੈਕਸ਼ਨ ਹੈਗਾ ਲਾਉਣੇ ਆਉਂਦਾ ਤੈਨੂੰ?
ਇੰਨੇ ਮਾੜੇ ਮੋਟੇ।
ਮੈਂ ਲਿਆਵਾਂ ਤੇ ਕੋਈ ਉੱਪਰ ਜਾ ਕੇ ਹਾਈਡਰੋਜਨ।
ਜਾਓ ਲੈ ਆਓ।
ਜਲਦੀ ਕਰ ਜਲਦੀ।
ਹਾਂ,
ਤੇ ਬਸ ਬਸ ਤੇਰੇ ਕਰਕੇ ਲੱਗੇ ਆਪਾਂ।
ਦੁੱਧ ਲਾਏ ਹੈ, ਦੁੱਧ ਲਿਆਂਦਾ ਵਾ ਤੇਰੇ ਲਈ ਵੇਰਕੇ ਦਾ ਉਹ ਵੀ।
ਉਹ ਜਿਹੜੀ ਪੱਟੀ ਜਿਹੀ ਉਹ ਫਰੀ ਹੋ ਜਾਂਦੀ ਨਾ ਉਹਦੀ, ਉਹ ਲੱਥ ਜਾਣੀ ਨਹੀਂ ਤੇ
ਘੋਲੀ ਦਵਾਈ
ਘੁੱਟਣੀ ਹੁੰਦੀ ਵੀ।
ਇੱਧਰ ਫੜਾਓ, ਮੈਂ ਘੋਲਾਂ, ਦੋ ਮਿੰਟ ਦਾ ਕੰਮ ਆ। ਤੇ
ਘੋਲ ਘੋਲ ਜਲਦੀ। ਉਹ ਕੈਂ ਕੈਂਚੀ ਨਹੀਂ ਲਿਆਂਦੀ ਯਾਰ।
ਗਿੱਲੀ ਐ, ਉਹ ਵੀ ਨਹੀਂ ਲਿਆਂਦਾ ਹਾਈਡਰੋਜਨ ਵਗੈਰਾ।
ਉਹ ਕਹਿੰਦਾ ਰਹਿਣ ਦੋ।
ਸਾਰਾ।
ਇੱਕ ਮਿੰਟ, ਇੱਕ ਮਿੰਟ ਰੁਕ ਜਾ। ਰਹਿਣ ਦੇ, ਰਹਿਣ ਦੇ।
ਹਾਏ,
ਕੱਲ ਸਪੈਸ਼ਲ ਦਵਾਈ ਲਿਆਂਦੀ ਜਾ ਕੇ, ਕੀ ਗੱਲ ਹੁੰਦੀ ਨਹੀਂ ਆ
ਆ ਜਾ ਆ ਜਾ, ਇੱਥੇ ਪਾ ਦੋ, ਇੱਥੇ ਪਾ ਦੋ, ਇੱਥੇ ਹੀ ਇਹਦਾ ਟਿਫਨ ਲਿਆਓ।
ਹੈ? ਕਿੱਦਾਂ ਉਹ ਨਾ ਪਤਾ ਲੱਗ ਨਾ ਜਾਈ ਤੂੰ ਠੀਕ ਆ? ਦੱਸਾਂ ਕਿੱਦਾਂ?
ਠੀਕ ਹੈ, ਨਹੀਂ ਲਾਈ ਹੈ ਨਾ।
ਹਾਂ, ਉਹ ਕਿੱਥੇ ਅੱਜ ਕੋਲੀ ਲਿਆ ਨਾ, ਹੁਣ ਮੈਂ ਉਧਰ ਗਈ ਦੀ ਰਾਖੀ ਤੇ ਰੱਖਦੀ ਨਹੀਂ ਉਦਾਂ ਭਾਵੇਂ ਦੀ ਭਾਵੇਂ।
ਨਾ ਰਹਿਣ ਦੇ, ਐ ਪਤਾ ਨਹੀਂ ਹੁੰਦਾ। ਸਾਡੀ ਤਾਂ ਭੇਤੀ ਹੋਈ ਆ, ਹੁਣ ਵੀ ਪੈ ਜਾਣਾ। ਸਹਿਜ, ਸਹਿਜ ਕਿੱਦਾਂ? ਠੀਕ ਹੈ, ਠੀਕ ਹੈ, ਚਲੋ। ਨਾ ਨਾ ਕਰ, ਨਾ ਕਰ।
ਫੜ ਕੇ ਰੱਖਿਓ ਚ ਦੁੱਧ ਵੀ ਲਿਆਉਣਾ ਬਲੇਡ ਵਿੱਚ ਹੀ ਹੈ, ਪਿੱਛੇ ਤਾਂ ਨਹੀਂ ਡਿੱਗ ਗਿਆ।
ਬਲੇਡ ਖਿੱਚ।
ਇੱਕ ਮਿੰਟ ਰੁਕ, ਰੁਕ, ਰੁਕ।
ਰੋਜ਼ ਹੀ ਦਵਾਈ ਪਾਉਣ ਜਾਈਦਾ, ਪੱਟੀ ਕਰਨ ਜਾਈਦਾ, ਕਈ ਟਾਈਮ 'ਤੇ ਕਲਿੱਪਸ ਨਹੀਂ ਲੈ ਹੁੰਦੀਆਂ। ਅਤੇ ਤੁਸੀਂ ਦੇਖੋ ਕਿ ਮਤਲਬ ਕਿ ਕਰਮ ਇੱਥੋਂ ਦੇ ਕਰਮਚਾਰੀ ਵੀ ਸਾਡੇ ਨਾਲ ਹੈਲਪ ਕਰਾਉਂਦੇ ਨੇ। ਕਈ ਹੁੰਦੇ ਨੇ ਹੈਲਪ ਕਰਨ ਵਾਲੇ ਹੁੰਦੇ ਨੇ, ਕਈ ਨਹੀਂ ਵੀ ਹੁੰਦੇ ਲੋਕ।
ਉਹ ਰੁਕ ਜਾ,
ਚਲੋ ਵਧੀਆ ਹੈ ਕਿ ਆਪਣਾ ਕਰਮ ਚੰਗਾ ਨਿਭਾ ਰਹੇ ਆ ਜ਼ਿੰਦਗੀ 'ਚ।
ਕਰਦੇ ਆ।
ਦੇਖੋ ਦੇਖੋ ਕਿੱਦਾਂ ਮਛਰੀ ਹੋਈ ਹੈ, ਦੇਖ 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 ਦੇ। ਮਤਲਬ ਕਿ ਸਾਨੂੰ ਇੰਨਾ ਕੁ ਜ਼ਿਆਦਾ ਪਹਿਚਾਨਣ ਲੱਗ ਪਈ ਹੈ ਕਿ ਜੇ ਅਸੀਂ ਮਾੜਾ ਜਿਹਾ ਬੋਲੀਏ ਜਾਂ ਮਾੜਾ ਜਿਹਾ ਸੀਟੀ ਵਜਾਈਏ ਨਾ, ਦੌੜੀ ਆਉਂਦੀ ਆ। ਦੇਖੋ, ਹਜੇ ਅਸੀਂ ਬਾਹਰ ਆਏ ਸੀ ਅਤੇ ਦੌੜੀ ਆਈ। ਲਾਡ ਇੱਦਾਂ ਲਡਾਉਂਦੀ ਹੈ ਜਿੱਦਾਂ ਬਸ ਮਤਲਬ ਕਿ ਤੁਸੀਂ ਹੋ ਮੇਰੇ ਲਈ ਸਾਰਾ ਕੁਛ। ਇੰਨੀ ਕੁ ਜ਼ਿਆਦਾ ਇਹ ਖਰਾਬ ਹੈ ਨਾ, ਪੱਟੀ ਲਥਾ ਲੈਂਦੀ ਹੈ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਨੂੰ ਆਰਾਮ ਆ ਜਾਏ, ਮੈਂ ਪੱਟੀ ਨਾ ਲਥਾਵਾਂ।
ਰੋਜ਼ ਆਈਦਾ, ਦਵਾਈ ਪਾ ਕੇ ਜਾਈਦਾ, ਦੁੱਧ ਪਾ ਕੇ ਜਾਈਦਾ ਕਿ ਚਲੋ ਹਨਾ। ਇਹਨਾਂ ਬੇਜ਼ੁਬਾਨਾਂ ਦਾ ਕੌਣ ਹੈ? ਕੋਈ ਵੀ ਨਹੀਂ ਹੈ। ਸਿਰਫ ਰੱਬ ਨੇ ਸਾਨੂੰ ਇਨਸਾਨ ਬਣਾ ਕੇ ਭੇਜਿਆ ਹੈ ਤੇ ਸਾਡਾ ਫਰਜ਼ ਬਣਦਾ ਕਿ ਹਰ ਇੱਕ ਦੀ ਫੀਲਿੰਗ ਸਮਝੀਏ। ਜੇ ਅਸੀਂ ਕਿਸੇ ਤੇ ਤਰਸ ਕਰਾਂਗੇ, it means ਕਿ ਅਸੀਂ ਧਰਤੀ ਤੇ ਆਏ ਹਾਂ, ਕੋਈ ਚੰਗੇ ਕਰਮ ਕਰ ਰਹੇ ਹਾਂ। ਕਹਿੰਦੇ ਨਾ, ਇੱਕ ਨਾ ਇੱਕ ਦਿਨ ਇਹ ਸਰੀਰ ਨੇ ਮਿੱਟੀ ਹੋ ਜਾਣਾ। ਜੇ ਇਹ ਚਮੜੀ ਨੇ ਕੋਈ ਚੰਗਾ ਕੰਮ ਵੀ ਨਹੀਂ ਕੀਤਾ ਤਾਂ ਕੀ ਫਾਇਦਾ ਸਾਡਾ ਇਸ ਧਰਤੀ ਤੇ ਆਉਣ ਦਾ? ਇਹ ਸਿਰਫ ਇੱਕ ਮੈਸੇਜ ਆ, ਇਹ ਕੋਈ ਦਿਖਾਵਾ ਨਹੀਂ ਹੈ। We are just giving a message, please help the ageless animal and birds. We are not pretending. Please help ਕਰਿਆ ਕਰੋ ਸਭ ਦੀ। ਮੈਂ ਇਹ ਨਹੀਂ ਕਹਿ ਰਹੀ ਜਾਨਵਰਾਂ ਦੀ ਹੀ ਹੈਲਪ ਕਰਿਆ ਕਰੋ, ਬਲਕਿ ਸਾਰੇ ਇਨਸਾਨਾਂ ਦੀ ਵੀ, ਜਿਨ੍ਹਾਂ ਨੂੰ ਲੋੜ ਹੈ, ਸਭ ਦੀ ਹੈਲਪ ਕਰਿਆ ਕਰੋ। ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਬੇਜ਼ੁਬਾਨਾਂ ਦੀ ਵੀ ਹੈਲਪ ਕੀਤੀ ਜਾਵੇ, ਇਹਨਾਂ ਦਾ ਕੋਈ ਨਹੀਂ ਹੁੰਦਾ। ਇਨਸਾਨ ਤਾਂ ਫਿਰ ਵੀ ਬੋਲ ਕੇ ਇੱਕ ਦੂਜੇ ਨੂੰ ਦੱਸ ਦਿੰਦੇ ਆ, ਪਰ ਇਹ ਜਾਨਵਰ ਕਿਵੇਂ ਬੋਲ ਕੇ ਦੱਸਣ? ਜੇ ਤੁਸੀਂ ਇਹਨਾਂ ਜਾਨਵਰਾਂ 'ਤੇ ਵੀ ਤਰਸ ਕਰੋਗੇ, ਇਨਸਾਨ 'ਤੇ ਕਰੋਗੇ, it means ਕਿ ਤੁਹਾਡੇ ਵਿੱਚ ਇਨਸਾਨੀਅਤ ਜਾਗਦੀ ਏ। ਅੱਗੇ ਵੀ ਤੁਹਾਨੂੰ ਦੱਸਿਆ, ਕਦੀ ਕਦੀ ਵੀਡੀਓ ਵਿੱਚ ਨਹੀਂ ਬਣਾ ਹੁੰਦੀ ਤੇ ਜਦੋਂ ਇੱਕ ਅੱਧਾ ਦਿਨ ਵਿੱਚ ਛੁਡੋ ਵੀ ਜਾਂਦਾ ਸੀ ਸਾਡੇ ਤੋਂ, ਤੇ ਜਦੋਂ ਅਸੀਂ ਆਂਦੇ ਸੀ ਤੇ ਦੇਖਿਓ ਕਿਵੇਂ ਦੌੜੀ ਆਂਦੀ, ਤੇ ਦੇਖਿਓ ਦੇਖਿਓ ਆਵਾਜ਼ ਦੇਖਿਓ ਇਹਦੀ। ਆ ਗਏ, ਆ ਗਏ, ਆ ਗਏ, ਆ ਗਏ। ਆਏ ਆਏ ਨਹੀਂ, ਆਏ ਨਹੀਂ, ਆਏ ਆਏ ਆਏ। ਖਾ ਲੈ, ਖਾ ਲੈ, ਮੇਰਾ ਪੈਰ ਖਾ ਲੈ।
ਕੀ ਬੋਲ ਕੇ ਦੱਸਣਾ ਚਾਹੁੰਦੀ ਸੀਗੀ ਕਿ ਕੱਲ ਨਹੀਂ ਆਏ ਤੁਸੀਂ?
ਇਹ ਪੱਟੀ ਕੀਤੀ ਆ ਹੋਰ ਮੈਨੂੰ ਲੱਗਦਾ।
ਹਾਂ, ਕੀਤੀ ਹੈ, ਦੇਖੋ ਹਾਂ ਤੁਸੀਂ ਧਿਆਨ ਨਾਲ। ਉਹ ਨਹੀਂ।
ਹੂੰ, ਮੈਨੂੰ ਲੱਗਦਾ।
ਕਦੇ ਕਦੇ ਸਾਨੂੰ ਹਨੇਰਾ ਵੀ ਹੋ ਜਾਂਦਾ ਹੈ, ਪਰ ਜਦੋਂ ਵੀ ਟਾਈਮ ਲੱਗਦਾ ਹੈ ਦਿਨ ਦੇ ਵਿੱਚ, ਇਹਦੇ ਵੱਲ ਚੱਕਰ ਜ਼ਰੂਰ ਮਾਰਦੇ ਹਾਂ। ਇਹਦਾ ਇਲਾਜ ਜਾਰੀ ਹੈ, ਪੱਟੀਆਂ ਰੋਜ਼ ਹੁੰਦੀਆਂ ਨੇ। ਇਸ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ ਬਾਏ ਬਾਏ।